ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ। ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਸਾਰੇ ਭੈਣਾਂ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਚੜ੍ਹਦੀਆਂ ਕਲਾਂ 'ਚ ਰਹੋ, ਕਮਾਈਆਂ 'ਚ ਤੁਹਾਡੀਆਂ 'ਚ ਬਰਕਤਾਂ ਪਾਵੇ ਪ੍ਰਮਾਤਮਾ ਜੀ। ਠੀਕ ਹੈ ਜੀ, ਬਹੁਤ ਸੋਹਣੀ ਜ਼ਮੀਨ ਦਾ ਟੱਕ ਲੈ ਕੇ ਆਏ ਆ। ਇਹੋ ਜਿਹਾ ਟੱਕ ਹੈ ਜੀ, 22 ਕਿੱਲੇ ਜ਼ਮੀਨ ਹੈ, ਚਾਰ ਚਾਰ ਮੋਟਰਾਂ ਜੀ, 22 ਕਿੱਲਿਆਂ ਦੇ ਵਿੱਚ ਚਾਰ ਮੋਟਰਾਂ, ਨਹਿਰੀ ਪਾਣੀ ਦੀ ਪਾਈਪਲਾਈਨ ਵਾਹਣ ਦੇ ਵਿੱਚ ਦੀ ਜਾਂਦੀ ਹੈ, ਸਾਰੀਆਂ ਘੈਂਟ ਘੈਂਟ ਸੁਵਿਧਾਵਾਂ ਨੇ। ਠੇਕਾ 80,000 ਰੁਪਏ ਨੂੰ ਲੱਗਿਆ ਵਾਹਣ, ਹਰ ਇੱਕ ਫਸਲ ਹੁੰਦੀ ਹੈ ਜੀ, ਇੱਕ ਨੰਬਰ ਪਾਣੀ ਆ। ਸਾਰੀ ਜਾਣਕਾਰੀ ਇਸੇ ਵੀਡੀਓ ਵਿੱਚ ਦਿੱਤੀ ਹੋਈ ਹੈ। ਨੰਬਰ, ਏਰੀਆ, ਰੇਟ, ਤਿੰਨੇ ਚੀਜ਼ਾਂ ਆਪਾਂ ਡਿਟੇਲ ਨਾਲ ਗੱਲ ਕਰਾਂਗੇ ਵੀਡੀਓ ਵਿੱਚ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਪੈਲੀ ਦੀ ਐਡ ਕਰਾਉਣਾ ਚਾਹੁੰਦੇ ਹੋ, ਜ਼ਮੀਨ ਦੀ ਐਡ, ਘਰ ਕੋਠੀ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਹੋਰ ਖੇਤੀਬਾੜੀ ਸੰਦ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡਾ WhatsApp number ਥੱਲੇ ਚਲਾ ਦਿੱਤਾ ਗਿਆ। ਇਹ ਨੰਬਰ ਉੱਤੇ ਤੁਸੀਂ ਸਾਨੂੰ 5 ਤੋਂ 6 ਮਿੰਟ ਦੀ ਵੀਡੀਓ ਬਣਾ ਕੇ ਭੇਜਣੀ ਹੈ ਜੀ, ਸਾਰੀ ਜਾਣਕਾਰੀ ਦੱਸਣੀ ਹੈ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲੱਗ ਜੂਗੀ। ਤੁਹਾਡੀ ਸ਼ਾਰਟ ਵੀਡੀਓ ਰੀਲ ਤੇ ਪਾ ਦਿਆਂਗੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਪਾ ਦਿਆਂਗੇ ਤੇ ਤੁਹਾਨੂੰ ਸਹੂਲਤ ਮਿਲ ਜੂਗੀ ਆਪਦੇ ਘਰ ਬੈਠੇ ਨਾ ਚੀਜ਼ ਵੇਚਣ ਦੇ ਵਿੱਚ। ਤੇ ਬਾਕੀ ਜਿਹੜੇ ਵੀਰ ਖਰੀਦਣਾ ਚਾਹੁੰਦੇ ਨੇ, ਕੋਈ ਜ਼ਮੀਨ ਦਾ ਟੱਕ ਖਰੀਦਣਾ ਚਾਹੁੰਦੇ ਆ, ਕਮੈਂਟਾਂ 'ਚ ਦੱਸ ਦਿਓ ਵੀ ਤੁਹਾਨੂੰ ਕਿਹੜੇ ਏਰੀਏ ਦਾ ਕਿੱਡਾ ਕੁ ਟੱਕ ਚਾਹੀਦਾ, ਕਿੰਨਾ ਕੁ ਤੁਹਾਡਾ ਬਜਟ ਹੈ। ਤੁਹਾਡੇ ਬਜਟ ਦੇ ਹਿਸਾਬ ਨਾਲ ਅਗਲੀ ਵੀਡੀਓ ਤੁਹਾਡੇ ਲਈ ਖਾਸ ਪੇਸ਼ ਕਰ ਦਿਆਂਗੇ। ਤੇ ਇੱਕ ਨੋਟ ਹੋਰ ਵੀ, ਜਿਹੜਾ ਸਾਡੇ WhatsApp number ਹੈ ਇਹ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਕੁਝ ਵੀ ਨਹੀਂ ਖਰੀਦ ਸਕਦੇ। ਖਰੀਦਦਾਰਾਂ ਦਾ ਨੰਬਰ ਵੀਡੀਓ ਦੇ ਐਂਡ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਠੀਕ ਹੈ ਜੀ, ਅੱਜ ਜਿਹੜੇ ਏਰੀਏ ਤੋਂ ਆਪਣੇ ਕੋਲ ਇਹ ਜ਼ਮੀਨ ਆਈ ਆ, ਇਹ ਏਰੀਏ ਤੋਂ ਇੰਨੇ ਕਮੈਂਟ ਆਏ ਸੀ ਕਿ ਛੱਡ ਹੀ ਗੱਲਾਂ ਦਿਓ, ਤੇ ਸਾਰੇ ਵੀਰਾਂ ਦੇ ਕਮੈਂਟ ਪੜ੍ਹ ਕੇ ਆਪਾਂ ਤੇ ਇਹ ਪੂਰੀ ਟੌਪ ਦੀ ਜ਼ਮੀਨ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਚੁੱਕੇ ਹਾਂ। 22 ਕਿੱਲੇ ਟੱਕ ਜ਼ਮੀਨ ਹੈ, 22 ਕਿੱਲੇ ਟੱਕ ਹੈ, 5 ਕਿੱਲਿਆਂ ਦਾ ਰੋਡ ਦਾ ਫਰੰਟ ਆ, ਯਾਨੀ ਕਿ ਰੋਡ ਦੇ ਉੱਪਰ 5 ਕਿੱਲੇ ਲੱਗ ਜਾਂਦੇ, ਲਿੰਕ ਰੋਡ ਦੇ ਉੱਪਰ। ਪਹੀ ਦੀ ਝੰਜਟ ਖਤਮ ਹੈ, ਕਿਉਂਕਿ ਬਾਈ ਜੀ 5 ਕਿੱਲਿਆਂ ਦਾ ਫਰੰਟ ਬਹੁਤ ਜ਼ਿਆਦਾ ਹੋ ਜਾਂਦਾ। 22 ਕਿੱਲੇ ਫਿਰ ਮਗਰ ਨੇ, ਇੱਕ ਟੱਕ ਹੈ ਜੀ ਸਾਰੀ ਜ਼ਮੀਨ ਦਾ, ਚਾਰ ਮੋਟਰਾਂ ਕੱਲਿਆਂ ਦੀਆਂ। ਠੀਕ ਹੈ ਜੀ, ਵੱਡੀ ਗੱਲ ਹੈ ਵੀ 5.5 ਕਿੱਲਿਆਂ ਤੇ ਮੋਟਰ ਦੇਖਣ ਨੂੰ ਮਿਲ ਜੂਗੀ। ਦੋ ਮੋਟਰਾਂ ਤਾਂ ਬੰਦ ਹੀ ਖੜੀਆਂ ਰਹਿੰਦੀਆਂ, 22 ਕਿੱਲਿਆਂ 'ਚ ਦੋ ਮੋਟਰਾਂ ਹੀ ਸਾਹਮਣੇ ਤੁਰੀਆਂ ਜਾਂਦੀਆਂ। ਪਾਣੀ ਕਿਤੇ ਮਰਜ਼ੀ ਚੈੱਕ ਕਰਾ ਲਿਓ, ਬੋਤਲ 'ਚ ਪਾ ਕੇ ਲੈ ਜਿਓ, ਕਿਤੇ ਮਰਜ਼ੀ ਚੈੱਕ ਕਰਾ ਲਿਓ, ਇੱਕ ਨੰਬਰ ਗਾਰੰਟੀ ਹੈ ਜੀ ਪਾਣੀ, ਇੱਕ ਨੰਬਰ ਵਾਹਣ, ਇੱਕ ਨੰਬਰ ਪਾਣੀ ਦੀ ਵੀਰ ਗਾਰੰਟੀ ਕਰਕੇ ਦੇਣਗੇ। ਠੀਕ ਹੈ ਜੀ, ਨਹਿਰੀ ਪਾਣੀ, ਖੁੱਲਾ ਨਹਿਰੀ ਪਾਣੀ ਹੈ ਜੀ, ਪਾਈਪਲਾਈਨ ਆਉਂਦੀ ਹੈ ਵਾਹਣ ਦੇ ਵਿੱਚ, ਨੱਕੇ ਵੱਢਵਾਂ, ਸਾਰੇ ਵਾਹਣ ਨੂੰ ਪਾਣੀ ਲੱਗਦਾ, ਸਾਰਾ ਵਾਹਣ ਪੱਧਰਾ, ਕੋਈ ਵਾਹਣ ਐ ਨਹੀਂ ਵੀ ਵਿੱਚੋਂ ਕੋਈ 2 ਕਿੱਲੇ ਉੱਚੇ ਪਏ ਨੇ ਜਾਂ ਨੀਵੇਂ ਪਏ ਨੇ, ਸਾਰਾ ਵਾਹਣ ਪੱਧਰ ਵਾਹਣ ਨੇ, ਸਾਰੇ ਵਾਹਣ ਵਿੱਚ ਝੋਨਾ ਹਨਾ ਹੁੰਦਾ ਜੀ ਟੌਪ ਦਾ। ਠੇਕੇ ਦੀ ਗੱਲ ਕਰ ਲੈਂਦੇ ਹਾਂ ਜੀ। ਠੇਕਾ ਮੈਂ ਤੁਹਾਨੂੰ ਸਟਾਰਟਿੰਗ 'ਚ ਵੀ ਦੱਸਤਾ ਸੀ, 80,000 ਰੁਪਏ ਨੂੰ ਵਾਹਣ ਠੇਕੇ ਤੇ ਲੱਗਿਆ ਸੀ, ਹੱਸ ਕੇ ਲੱਗਦਾ 80,000 ਰੁਪਏ ਠੇਕਾ ਹਨਾ। ਤੇ ਤੁਸੀਂ ਐਂ ਦੇਖ ਲਓ ਵੀ 80,000 ਰੁਪਏ ਠੇਕੇ ਜਾਂ ਫਸਲ ਦੇਖੋ ਵੀ ਕਿੰਨੇ ਕਿੰਨੇ ਦੀ ਨਿਕਲਦੀ ਹੋਊਗੀ। ਪੂਰੀ ਧੰਨ ਧੰਨ ਕਰਾ ਦਿੰਦਾ ਜੀ ਵਾਹਣ, ਪੂਰਾ ਟੌਪ ਦਾ ਵਾਹਣ। ਇਹੋ ਜਿਹੇ ਵਾਹਣ ਦੀ ਬਿਲਕੁਲ ਜੇਕਰ ਤੁਸੀਂ ਕੋਈ ਖੇਤੀ ਲਈ ਵਾਹਣ ਲੈ ਰਹੇ ਹੋ ਨਾ, ਜ਼ਿਆਦੇ ਵਾਹਣ ਬਣਾਉਣ ਦੀ ਨਾ ਕੋਸ਼ਿਸ਼ ਕਰਿਆ ਕਰੋ। ਕਈ ਵਾਰੀ ਆਪਾਂ ਕਹਿੰਦੇ ਯਾਰ ਵੀ ਘੱਟ ਰੇਟ ਵਾਲਾ ਵਾਹਣ ਲੈ ਲਈਏ ਵੀ ਜ਼ਿਆਦੇ ਬਣਦਾ, ਉਹ ਨਾ ਧਿਆਨ ਦਿਆ ਕਰੋ। ਜੇ ਤੁਸੀਂ ਖੇਤੀ ਲਈ ਲੈ ਰਹੇ ਹੋ ਤਾਂ ਖੇਤੀ ਲਈ ਇਹੋ ਜਿਹਾ ਵਾਹਣ ਬਿਲਕੁਲ ਓਕੇ ਹੁੰਦਾ ਵੀ ਤੁਹਾਡਾ ਦਿਨਾਂ 'ਚ ਪੈਸਾ ਜਿਹੜਾ ਪੁੱਠਾ ਮੋੜ ਦਿੰਦਾ ਵਾਹਣ, ਹਨਾ ਜੀ। 1.5-1.5 ਲੱਖ, 2-2 ਲੱਖ ਰੁਪਏ ਦੀ ਫਸਲ ਹੁੰਦੀ ਹੈ ਸਾਲ ਦੇ ਵਿੱਚ, ਲੱਖ ਲੱਖ 1.5-1.5 ਲੱਖ ਰੁਪਏ ਦਾ ਝੋਨਾ ਨਿਕਲਦਾ। ਠੀਕ ਹੈ ਜੀ, ਸਾਰੀ ਜਾਣਕਾਰੀ ਦੇ ਦਿੱਤੀ ਹੈ ਜੀ। ਬਾਕੀ ਹੁਣ ਕਰ ਲੈਂਦੇ ਜੀ ਆਪਾਂ ਏਰੀਏ ਦੀ ਗੱਲ। ਏਰੀਆ ਹੈਗਾ ਜੀ ਲੰਮੀ ਬਾਦਲ, ਲੰਮੀ ਬਾਦਲ ਦੇ ਵਿੱਚ ਇਹ ਜ਼ਮੀਨ ਹੈ ਜੀ। ਬਾਕੀ ਨੰਬਰ ਸ਼ੇਅਰ ਕਰਾਂਗੇ, ਕਾਲ ਕਰ ਲਿਓ। ਜ਼ਮੀਨ ਦੇ ਰੇਟ ਦੀ ਗੱਲ ਕਰ ਲੈਂਦੇ ਆ ਜੀ। ਠੀਕ ਹੈ ਜੀ, ਸਾਰੀਆਂ ਚੀਜ਼ਾਂ ਦੱਸਤੀਆਂ। ਰੇਟ ਜ਼ਮੀਨ ਪਰ ਕਿੱਲੇ ਦੇ ਹਿਸਾਬ ਨਾਲ 40 ਲੱਖ ਰੁਪਏ ਨੂੰ ਪਰ ਕਿੱਲਾ ਦੇਣਾ ਜੀ। ਬਾਕੀ ਰੇਟ ਆ ਜਿਹੜਾ ਬੈਠ ਕੇ ਅਗਲਿਆਂ ਨਾਲ ਹੋ ਜੂਗਾ, ਮਾੜਾ ਮੋਟਾ ਮਾਨਤਾਨ ਤੁਹਾਡਾ ਮੌਕੇ ਤੇ ਹੋ ਜੂਗਾ ਜੀ। ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਜੀ, ਇਹ ਨੰਬਰ ਤੇ ਕਾਲ ਕਰ ਲਿਓ, ਇਹ ਮਾਲਕਾਂ ਦਾ ਨੰਬਰ ਹੈ। ਨੰਬਰ ਤੇ ਗੱਲਬਾਤ ਕਰਕੇ ਸਾਰੀ ਜਾਣਕਾਰੀ, ਸਾਰਾ ਕੁਝ ਹੋਰ ਵੀ ਜਿਹੜਾ ਕੁਝ ਪੁੱਛਣਾ ਹੈ, ਸਾਰੀ ਜਾਣਕਾਰੀ ਇਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ। ਬਾਕੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਫੋਲੋ, ਇੰਸਟਾਗ੍ਰਾਮ ਪੇਜ ਨੂੰ ਫੋਲੋ ਜਰੂਰ ਕਰ ਲਿਓ ਜੀ। ਘੈਂਟ ਘੈਂਟ ਵੀਡੀਓਜ਼ ਪੋਸਟਾਂ ਰਾਹੀਂ ਤੁਹਾਡੇ ਤੱਕ ਅਪਡੇਟ ਸਾਂਝੀ ਕਰਦੇ ਰਹਿੰਦੇ ਹਾਂ ਜੀ। ਠੀਕ ਹੈ ਜੀ, ਬਾਕੀ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕੋਈ ਵੀ ਕਮੀ ਪੇਸ਼ੀ ਹੋਈ ਸਾਨੂੰ ਦੱਸ ਦਿਓ। ਅਗਲੀ ਵੀਡੀਓ 'ਚ ਅਸੀਂ ਤੁਹਾਡੇ ਲਈ ਵਧੀਆ ਜ਼ਮੀਨ ਤੇ ਆਪਦੀ ਵੀਡੀਓ ਨੂੰ ਸੁਧਾਰ ਕਰਕੇ ਹੋਰ ਵੀ ਘੈਂਟ ਬਣਾ ਕੇ ਲਿਆਵਾਂਗੇ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ।